ਬੀਬੀ ਧੀ ਬਣ ਕੇ ਰਹੀਦਾ ਹੁੰਦਾ, ਬਾਹਰ ਜਾਣਾ ਤਾਂ ਸਿਰ 'ਤੇ ਚੁੰਨੀ ਹੋਵੇ। ਢੱਕ ਕੇ ਰੱਖੀਦਾ ਪੁੱਤ ਆਪਦਾ ਆਪ, ਨਹੀਂ ਤਾਂ ਲੋਕੀਂ ਸੌ-ਸੌ ਗੱਲਾਂ ਕਰਦੇ ਆ ਕਿ ਫਲਾਣੇ ਦੀ ਕੁੜੀ ਨੂੰ ਭੋਰਾ ਸ਼ਰਮ ਨਹੀਂ, ਸਿਰ ਤਾਂ ਕੀ ਢੱਕਣਾ ਚੁੰਨੀ ਵੀ ਨਹੀਂ ਲੈਂਦੀ। ਨਾਲੇ ਉਂਜ ਵੀ ਸਿੱਖਾਂ ਦੀਆਂ ਕੁੜੀਆਂ ਸਿਰ ਢੱਕ ਕੇ ਹੀ ਰਹਿੰਦੀਆਂ। ਮਾਂ ਨੇ ਧੀ ਦੇ ਸਿਰ 'ਤੇ ਤੇਲ ਝੱਸਦੀ ਨੇ ਸਮਝਾਇਆ। ਇੰਨੇ ਨੂੰ ਉਸ ਦਾ ਭਰਾ ਬਾਹਰੋਂ ਆਇਆ। ਉਹਨੇ ਵੀਰੇ ਵੱਲ ਇਸ਼ਾਰਾ ਕਰਦੇ ਕਿਹਾ, "ਵੀਰਾ ਤਾਂ ਲੱਤਾਂ ਢੱਕ ਕੇ ਬਾਹਰ ਨਹੀਂ ਜਾਂਦਾ, ਸਾਰਾ ਦਿਨ ਨਿੱਕਰ ਸ਼ਰਟ 'ਚ ਘੁੰਮਦਾ ਰਹਿੰਦਾ। ਲੋਕ ਇਹਦੇ ਬਾਰੇ ਬਾਹਰੋਂ ਵੀ ਗੱਲਾਂ ਕਰਦੇ ਹੋਣਗੇ ਮਾਂ।" ਉਹਦੀ ਮਾਂ ਨੇ ਉਹਦੇ ਮੋਢੇ 'ਤੇ ਪੋਲਾ ਜਿਹਾ ਮਾਰਦੇ ਕਿਹਾ, "ਬੰਦਿਆਂ ਦਾ ਕੀ ਆ, ਬੰਦੇ ਤਾਂ ਸੌ ਕੁਛ ਕਰਦੇ ਆ ਬਾਹਰ।" ਉਹਨੇ ਮੱਥੇ 'ਤੇ ਤਿਊੜੀਆਂ ਪਾ ਮਾਂ ਵੱਲ ਝਾਕਦੇ ਕਿਹਾ, "ਫਿਰ ਮੈਨੂੰ ਪਜਾਮੀ ਕਿਉਂ ਨਹੀਂ ਪਾਉਣ ਦਿੰਦਾ ਬਾਪੂ? ਉਹ ਤਾਂ ਸਾਰਾ ਸਰੀਰ ਢੱਕ ਦਿੰਦੀ ਏ।" ਮਾਂ ਨੇ ਉਹਦੇ ਸਵਾਲਾਂ ਤੋਂ ਦੁਖੀ ਹੋਈ ਨੇ ਜਵਾਬ ਦਿੱਤਾ, "ਤੇਰਾ ਬਾਪੂ ਕਹਿੰਦਾ ਕਿ ਨਚਾਰਾਂ ਦੇ ਕੁੜੀਆਂ ਪਾਉਂਦੀਆਂ ਹੁੰਦੀਆਂ।" ਉਹਨੇ ਮਾਂ ਤੋਂ ਕੰਘਾ ਫੜਦੀ ਨੇ ਕਿਹਾ, "ਜਦ ਆਪਾਂ ਨਾਨਕੀ ਛੱਕ ਭਾਗਸਰ ਗਏ ਸੀ ਤਾਂ ਡੀਜੇ 'ਤੇ ਨੱਚਦੀ ਪਜਾਮੀ ਵਾਲੀ ਕੁੜੀ ਤੋਂ ਬਾਪੂ ਨੇ ਸ਼ਰਾਬ ਪੀ ਕੇ ਕਿੰਨੇ ਪੈਸੇ ਸੁੱਟੇ ਸੀ ਤੇ ਨਾਲੇ ਕੁੜੀ ਨੇ ਵਾਰ-ਵਾਰ ਅਨਾਊਂਸਮੈਂਟ ਵੀ ਕਰਵਾਈ ਸੀ ਕਿ ਸ਼ਰਾਬ ਪੀ ਕੇ ਸਟੇਜ 'ਤੇ ਨਾ ਚੜ੍ਹੋ। ਬਾਪੂ ਕਾਹਤੋਂ ਜਿੱਦ ਕਰਦੇ ਸੀ ਸਟੇਜ 'ਤੇ ਚੜ੍ਹਨ ਦੀ? ਸਿੱਖੀ 'ਚ ਇਹ ਕੁਛ ਕਦੋਂ ਲਿਖਿਆ?" ਮਾਂ ਨੇ ਮੰਜੇ ਤੋਂ ਉੱਠਦੀ ਨੇ ਉਸ ਦੀ ਗੱਲ ਇੱਕ ਲਾਈਨ 'ਚ ਨਿਬੇੜ ਦਿੱਤੀ, "ਬੇਗਾਨੇ ਘਰ ਜਾ, ਕੁਝ ਮਰਜ਼ੀ ਕਰ ਲਈਂ, ਇੱਥੇ ਤੈਨੂੰ ਤੇਰੇ ਬਾਪੂ ਦੀ ਹੀ ਮੰਨਣੀ ਪਊ।" ਉਹਨੇ ਗੁੱਤ 'ਤੇ ਰਬੜ ਪਾਉਂਦੀ ਨੇ ਚੌਂਤਰੇ ਵੱਲ ਚਾਹ ਧਰਨ ਜਾਂਦੀ ਮਾਂ ਨੂੰ ਕਿਹਾ, "ਅਗਾਂਹ ਵਾਲੇ ਵੀ ਐਵੇਂ ਦੇ ਹੋਏ ਫੇਰ?" ਮਾਂ ਕੋਲ ਕੋਈ ਜਵਾਬ ਨਹੀਂ ਸੀ ਤੇ ਉਹ ਗੱਲ ਅਣਸੁਣੀ ਕਰ ਚਾਹ ਬਣਾਉਣ ਲੱਗ ਪਈ। ਸ਼ਾਇਦ ਮਾਂ ਆਪਦੇ ਅਗਾਂਹ ਵਾਲਿਆਂ ਦਾ ਡਰ ਬੈਠਿਆ ਹੋਇਆ ਸੀ।